ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਆਉਂਦੇ ਘੰਟੇ ਜਾਂ ਅੱਜ ਸ਼ਾਮ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੇਗਾ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣਨ ਦੀਆਂ ਸੰਭਾਵਨਾਵਾਂ ਨੇ। ਜਿਵੇਂ ਕਿ ਤੁਸੀਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕੱਲ੍ਹ ਜਿਹੜੀ ਦੱਖਣੀ ਹਵਾਵਾਂ ਅਤੇ ਪੂਰਬੀ ਹਵਾਵਾਂ ਚੱਲ ਰਹੀਆਂ ਸੀ, ਤਾਂ ਅੱਜ ਸਾਰੇ ਲਗਭਗ ਸਾਰੇ ਪੰਜਾਬ ਦੇ ਉੱਤੇ ਆਪਾਂ ਨੂੰ ਦੱ ਪੂਰਬੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲ ਰਿਹਾ। ਅਤੇ ਕੱਲ੍ਹ ਦੇ ਦਿਨ ਆਪਾਂ ਨੂੰ ਕਾਫੀ ਪੰਜਾਬ ਦੇ ਅੱਧੇ ਹਿੱਸੇ ਦੇ ਵਿੱਚ ਬੱਦਲਵਾਈ, ਮੀਂਹ ਹਨੇਰੀ ਵਾਲਾ ਮੌਸਮ ਪੂਰਬੀ ਹਿੱਸੇ ਦੇ ਵਿੱਚ ਦੇਖਣ ਨੂੰ ਮਿਲਿਆ। ਲੇਕਿਨ ਇਸ ਦੇ ਉਲਟ ਪੰਜਾਬ ਦੇ ਦੱਖਣੀ ਹਿੱਸੇ ਦੇ ਵਿੱਚ ਜਿਹੜਾ ਇਸ ਚੀਜ਼ ਤੋਂ ਵਾਂਝੇ ਰਹੇ, ਭਾਵ ਫਰੀਦਕੋਟ, ਫਾਜ਼ਿਲਕਾ ਵਰਗੇ ਸ਼ਹਿਰ ਨੇ ਜਿਹੜੇ ਉਹ ਬੱਦਲਵਾਈ ਤੋਂ ਵਾਂਝੇ ਅਤੇ ਗਰਮੀ ਵਾਲਾ ਮਾਹੌਲ ਰਿਹਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਜੇਕਰ ਹੁਣ ਦੀ ਗੱਲ ਕਰੀਏ ਕਿ ਹੁਣ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸੈਟਲਾਈਟ ਤਸਵੀਰਾਂ ਦੇ ਵਿੱਚ ਕਿ ਪੂਰਬੀ ਹਿੱਸੇ ਤੋਂ ਹਵਾਵਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਇਹ ਜਿਹੜੀ ਹਵਾ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚਦੀ ਹੈ, ਜਿਸ ਦੇ ਚੱਲਦੇ ਮੈਦਾਨੀ ਇਲਾਕੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਦੱਖਣ ਭਾ ਦੱਖਣ ਭਾਰਤ ਦੇ ਵਿੱਚ ਚੰਗੀਆਂ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਆਉਂਦੇ ਘੰਟੇ ਜਿਵੇਂ ਕਿ ਪੂਰਬੀ ਹਵਾਵਾਂ ਨਾਲ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਕਿ ਬੱਦਲਵਾਈ ਬਣਨ ਦੇ ਚਾਂਸਸ ਨੇ ਜਿਹੜੇ ਉਹ ਵੱਧ ਜਾਂਦੇ ਨੇ, ਜਿਸ ਦੇ ਚੱਲਦੇ ਹੁਣ ਜੇਕਰ ਆਪਾਂ ਸ਼ਾਮ ਦੇ ਗੱਲ ਮੌਸਮ ਦੀ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਹਲਚਲ ਆਪਾਂ ਨੂੰ ਪੰਜਾਬ ਦੇ ਪੂਰਬੀ ਹਿੱਸੇ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ, ਦੱਖਣ ਪੂਰਬੀ ਹਿੱਸੇ ਦੇ ਵਿੱਚ, ਜਿਸ ਦੇ ਵਿੱਚ ਆਉਂਦੇ ਆ ਪਟਿਆਲਾ, ਸੰਗਰੂਰ, ਮਲੇਰਕੋਟਲਾ, ਲੁਧਿਆਣੇ ਵਰਗੇ ਸ਼ਹਿਰ, ਰੂਪਨਗਰ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲ ਸਕਦੀ ਆ। ਲੇਕਿਨ ਇਸ ਦੇ ਚੱਲਦੇ ਜਿਹੜਾ ਮੌਸਮ ਆ ਉਹ ਜ਼ਿਆਦਾ ਹਲਚਲ ਨਹੀਂ ਦੇਖਣ ਨੂੰ ਮਿਲ ਰਹੀ ਫਿਲਹਾਲ। ਫਿਲਹਾਲ ਦੀ ਘੜੀ ਜਿਹੜਾ ਸੱਤਰ ਅੱਸੀ ਪਰਸੈਂਟ ਮੌਸਮ ਆ ਜਿਹੜਾ ਲਗਭਗ ਸਾਫ਼ ਰਹੇਗਾ, ਵੀਹ ਪੱਚੀ ਪਰਸੈਂਟ ਚਾਂਸ ਨੇ ਵੀ ਮੌਸਮ ਆ ਜਿਹੜਾ ਬਦਲ ਸਕਦਾ। ਬਾਕੀ ਜਿਹੜਾ ਪੰਜਾਬ ਦੇ ਪੂਰਬੀ ਹਿੱਸੇ ਦਾ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕੱਲ੍ਹ ਦੇ ਦਿਨ ਜਿਹੜੀ ਕਾਫੀ ਮੀਂਹ ਦੀਆਂ ਗਤੀਵਿਧੀਆਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਤੇਜ਼ ਹਨੇਰੀ ਵਾਲਾ ਮੌਸਮ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਟੈਂਪਰੇਚਰ ਅੱਜ ਡਾਊਨ ਦੇਖਣ ਨੂੰ ਮਿਲ ਰਿਹਾ ਦੋ ਤਿੰਨ ਡਿਗਰੀ। ਅਤੇ ਹੁਣ ਲਗਾਤਾਰ ਜਿਹੜੀਆਂ ਪੂਰਬੀ ਹਵਾਵਾਂ ਚੱਲਣ ਦੇ ਕਾਰਨ ਆਪਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਆ। ਜੇਕਰ ਅੱਜ ਦੀ ਘੜੀ ਆਪਾਂ ਦਖ ਦੱਖਣੀ ਇਲਾਕੇ ਜਿਵੇਂ ਕਿ ਫਾਜ਼ਿਲਕਾ, ਫਰੀਦਕੋਟ ਦੀ ਵੀ ਗੱਲ ਕਰੀਏ ਤਾਂ ਫਿਲਹਾਲ ਦੀ ਘੜੀ ਵੀ ਮੌਸਮ ਆ ਜਿਹੜਾ ਇੱਥੇ ਗਰਮੀ ਰਹੇਗਾ, ਭਾਵ ਬੱਦਲੀ ਹਲਚਲ ਆਪਾਂ ਨੂੰ ਦੱਖਣੀ ਹਿੱਸੇ, ਪੱਛਮ ਦੱਖਣੀ ਹਿੱਸੇ, ਸਰਹੱਦੀ ਇਲਾਕਿਆਂ ਦੇ ਵਿੱਚ ਨਹੀਂ ਦੇਖਣ ਨੂੰ ਮਿਲੂਗੀ, ਕਿਉਂਕਿ ਹਾਲੇ ਵੀ ਇਹ ਜਿਹੜਾ ਹਲਕਾ ਫੁਲਕਾ ਰੁੱਖ ਆਪਾਂ ਨੂੰ ਦੱਖਣੀ ਹਵਾਵਾਂ ਦਾ ਦੇਖਣ ਨੂੰ ਮਿਲ ਰਿਹਾ ਇਸ ਹਿੱਸੇ ਦੇ ਵਿੱਚ, ਜਿਸ ਦੇ ਚੱਲਦੇ ਇਸ ਹਿੱਸੇ ਦਾ ਲਗਭਗ ਨਾ ਮਾਤਰਾ ਮੌਸਮ ਬਦਲਣਾ, ਭਾਵ ਜਿਹੜਾ ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ ਅਤੇ ਬਠਿੰਡੇ ਵਰਗੇ ਸ਼ਹਿਰ ਨੇ, ਇਹਨਾਂ ਦਾ ਚਾਂਸਸ ਘੱਟ ਨੇ ਮੌਸਮ ਬਦਲਣ ਦੀ। ਬਾਕੀ ਜੇਕਰ ਸੰਭਾਵਨਾਵਾਂ, ਜੇਕਰ ਬਦਲਣ ਦੀ ਮੌਸਮ ਬਦਲਿਆ ਤਾਂ ਬਦਲੇਗਾ ਪੰਜਾਬ ਦੇ ਪੂਰਬੀ ਹਿੱਸੇ ਦਾ, ਜਿਸ ਦੇ ਵਿੱਚ ਪੰਜਾਬ ਦੇ ਦੱਖਣ ਪੂਰਬੀ ਹਿੱਸੇ ਆਉਂਦੇ ਨੇ ਜਾਂ ਫਿਰ ਪਠਾਨਕੋਟ, ਗੁਰਦਾਸਪੁਰ ਵਰਗੇ ਹਿੱਸੇ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ।
ਲੇਕਿਨ ਤੇਜ਼ ਹਵਾਵਾਂ ਕਰਕੇ ਜਾਂ ਫਿਰ ਕਹਿ ਸਕਦੇ ਹਾਂ ਨਮੀ ਵਾਲੀਆਂ ਹਵਾਵਾਂ, ਪੂਰਬੀ ਹਵਾਵਾਂ ਨਮੀ ਵਾਲੀਆਂ ਹੁੰਦੀਆਂ ਨੇ ਨਾ, ਤਾਂ ਨਮੀ ਵਾਲੀਆਂ ਹਵਾਵਾਂ ਕਰਕੇ ਜਿਹੜਾ ਮੌਸਮ ਆ ਥੋੜ੍ਹਾ ਜਿਹਾ ਨਰਮਾਈ ਵਾਲਾ ਅੱਜ ਦੇਖਣ ਨੂੰ ਮਿਲੇਗਾ। ਲੇਕਿਨ ਬੱਦਲਵਾਈ ਤੋਂ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਰਾਤ ਦੇ ਇਹ ਅਚਾਨਚੱਕ ਬੱਦਲ ਬਣਦੇ ਹੁੰਦੇ ਨੇ। ਇਹ ਹੁਣ ਰੀਜ਼ਨ ਇਹ ਹੁੰਦਾ, ਜਿਵੇਂ ਲੁਧਿਆਣੇ ਵਰਗੇ ਇਲਾਕੇ ਨੇ, ਮੋਗਾ, ਜਲੰਧਰ ਵਰਗੇ ਇਲਾਕੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਪੀਕ ਲੈਵਲ 'ਤੇ ਹੁੰਦਾ, ਚਾਲੀ, ਪੰਤਾਲੀ, ਬਿਆਲੀ ਇਸ ਤਰ੍ਹਾਂ ਚੱਲਦਾ ਰਹਿੰਦਾ, ਜਿਸ ਦੇ ਚੱਲਦੇ ਜਿੱਥੇ ਟੈਂਪਰੇਚਰ ਜ਼ਿਆਦਾ ਹੁੰਦਾ ਅਤੇ ਹਵਾ ਦਾ ਪ੍ਰੈਸ਼ਰ ਘੱਟ ਹੁੰਦਾ, ਉੱਥੇ ਮੌਸਮੀ ਗਤੀਵਿਧੀਆਂ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਅਤੇ ਹੁਣ ਦੇ ਜੇ ਹਾਲਾਤ ਦੇਖੀਏ ਤਾਂ ਜਿਹੜੇ ਜ਼ਿਆਦਾਤਰ ਸੰਭਾਵਨਾ ਲੁਧਿਆਣੇ, ਮਲੇਰਕੋਟਲੇ ਵਰਗੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਮੌਸਮ ਲਗਭਗ ਹੁਣ ਤਾਂ ਸਾਫ਼ ਰਹੇਗਾ ਚ ਤਿੰਨ ਚਾਰ ਘੰਟੇ। ਸ਼ਾਮ ਦੀ ਅਪਡੇਟ, ਜੇਕਰ ਮੌਸਮ ਬਦਲੂਗਾ ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਅਪਡੇਟ ਕਰ ਦਿੱਤਾ ਜਾਵੇਗਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।